Punjab ਵਿੱਚ ਲੁੱਟ ਖੋਹਾਂ ਦੀਆਂ ਵਾਰਦਾਤਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ। ਪੁਲਿਸ ਦੇ ਨੱਕ ਦੇ ਨੀਚੇ ਕ੍ਰਾਈਮ ਹੋ ਜਾਂਦਾ ਹੈ ਅਤੇ ਕ੍ਰਾਈਮ ਕਰਨ ਵਾਲੇ ਫਰਾਰ ਵੀ ਹੋ ਜਾਂਦੇ ਨੇ, ਪਰ ਪੁਲਿਸ ਦੇਖਦੀ ਰਹਿ ਜਾਂਦੀ ਹੈ। ਤਾਜ਼ਾ ਮਾਮਲਾ ਅੰਮ੍ਰਿਤਸਰ ਦੇ ਪਿੰਡ ਭੈਣੀਆਂ ਦਾ ਹੈ, ਜਿੱਥੇ ਇੱਕ ਬਜ਼ੁਰਗ ਨੂੰ ਲੁੱਟ ਦੀ ਵਾਰਦਾਤ ਰੋਕਣੀ ਮਹਿੰਗੀ ਪੈ ਗਈ। ਦਰਅਸਲ ਮ੍ਰਿਤਕ ਬਜ਼ੁਰਗ ਦੇ ਭਾਈ ਦਾ ਕਹਿਣਾ ਹੈ ਕਿ ਦੋ ਨੌਜਵਾਨ ਐਕਟਿਵਾ ਤੇ ਜਾ ਰਹੀਆਂ ਮਹਿਲਾਵਾਂ ਨੂੰ ਪਿਸਤੌਲ ਦੀ ਨੋਕ ਤੇ ਐਕਟਿਵਾ ਖੋਹਣ ਦੀ ਕੋਸ਼ਿਸ਼ ਕਰ ਰਹੇ ਸੀ। ਜਦ ਉਹਨਾਂ ਦੇ ਭਰਾ ਦੁਆਰਾ ਉਹਨਾਂ ਨੌਜਵਾਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਤਾਂ ਉਹਨਾਂ ਨੇ ਉਸ ਬਜ਼ੁਰਗ ਤੇ ਹੀ ਗੋਲੀ ਚਲਾ ਦਿੱਤੀ ਅਤੇ ਬਜ਼ੁਰਗ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਮੌਕੇ ਤੋਂ ਹੀ ਫਰਾਰ ਹੋ ਗਏ। ਉਹਨਾਂ ਇਹ ਵੀ ਦੱਸਿਆ ਕਿ ਨੌਜਵਾਨ ਕਿਤੇ ਬਾਹਰ ਦੇ ਨਹੀਂ ਬਲਕਿ ਉਹਨਾਂ ਦੇ ਪਿੰਡ ਦੇ ਹੀ ਸਨ, ਜਿਨ੍ਹਾਂ ਨੂੰ ਉਹ ਬਹੁਤ ਹੀ ਵਧੀਆ ਤਰੀਕੇ ਨਾਲ ਪਛਾਣ ਸਕਦੇ ਨੇ। ਉਹਨਾਂ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਗੁਹਾਰ ਲਗਾਈ ਹੈ ਤੇ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਕਰਨ ਦੀ ਮੰਗ ਵੀ ਕੀਤੀ ਹੈ।
ਹਾਂਜੀ ਸਰ, ਕੀ ਨਾਮ ਜੀ?
ਮੇਰਾ ਨਾਮ ਭੁਪਿੰਦਰ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਹੋ?
ਪਿੰਡ ਢਿੰਗ ਨੰਗਲ।
ਇਹ ਜੋ ਮਾਮਲਾ ਹੈ, ਕੀ ਮਾਮਲਾ ਹੋਇਆ ਹੈ?
ਮਾਮਲਾ ਕੋਈ ਨਹੀਂ, ਮੈਂ ਕੰਮ ਤੋਂ ਆਉਂਦਾ ਪਿਆ ਸੀ, ਚਾਚਾ ਇੱਥੇ ਖਲੋਤਾ ਸੀ ਤੇ ਕੁੜੀਆਂ ਦਵਾਈਆਂ ਲੈ ਕੇ ਪਿੰਡੋਂ ਨਿਕਲੀਆਂ ਤੇ ਉਹਨਾਂ ਸਕੂਟਰੀ ਖੋਹਣ ਦੀ ਕੋਸ਼ਿਸ਼ ਕੀਤੀ ਹੈ ਤੇ ਚਾਚੇ ਨੇ ਡੱਕਿਆ ਉਹਨਾਂ ਨੂੰ ਤੇ ਉਹਨਾਂ ਚਾਚੇ 'ਤੇ ਹਮਲਾ ਕਰਤਾ, ਗੋਲੀ ਮਾਰਤੀ।
ਜੋ ਤੁਹਾਡੇ ਚਾਚਾ ਜੀ ਦੇ ਗੋਲੀ ਵੱਜੀ ਹੈ, ਕਿੰਨੀਆਂ ਗੋਲੀਆਂ ਵੱਜੀਆਂ, ਕਿੱਥੇ ਗੋਲੀ ਵੱਜੀ ਹੈ, ਪਤਾ?
ਗੋਲੀ ਦਿਲ ਤੇ ਵੱਜੀ ਸ਼ਾਇਦ, ਇੱਕ ਲੱਤ ਤੇ।
ਕੀ ਹਸਪੀਟਲ ਜਾਣ ਤੋਂ ਪਹਿਲਾਂ ਹੀ ਮੌਤ ਹੋ ਗਈ ਸੀ ਕਿ ਬਾਅਦ?
ਹਾਂਜੀ, ਹਸਪੀਟਲ ਜਾਣ ਤੋਂ ਪਹਿਲਾਂ ਡੈੱਡ ਹੋ ਗਏ।
ਤੇ ਕੀ ਮਤਲਬ ਜਿਹੜੀਆਂ ਕੁੜੀਆਂ ਸੀ ਉਹ ਕਿੱਥੋਂ ਦੀਆਂ ਰਹਿਣ ਵਾਲੀਆਂ ਸੀ?
ਉਹ ਪਿੰਡ ਭੈਣੀਆਂ ਦੇ ਰਹਿਣ ਵਾਲੇ।
ਜਿਹੜੇ ਮੁੰਡੇ ਸੀ ਜਿਨ੍ਹਾਂ ਗੋਲੀਆਂ ਮਾਰੀਆਂ, ਉਹ ਕਿੱਥੋਂ ਦੇ, ਉਹ ਵੀ?
ਉਹ ਸਾਡੇ ਪਿੰਡ ਦੇ ਰਹਿਣ ਵਾਲੇ।
ਕੀ ਨਾਮ ਸੀ ਉਹਨਾਂ ਦਾ?
ਉਹਦਾ ਜਸਮੀਤ ਸਿੰਘ ਤੇ ਉਹ ਹਰਜਿੰਦਰ ਸਿੰਘ।
ਕੀ ਪੁਲਿਸ ਉਸ ਟਾਈਮ ਤੇ ਆ ਗਈ ਸੀ?
ਹਾਂ, ਪੁਲਿਸ ਆਈ ਉਸੇ ਟਾਈਮ ਤੇ।
ਕੀ ਕਾਰਵਾਈ ਕੀਤੀ ਉਸ ਟਾਈਮ?
ਕਾਰ ਉਹ ਤਾਂ ਮੌਕੇ ਤੋਂ ਫਰਾਰ ਹੋ ਗਏ ਸੀ।
ਕੀ ਹਾਲੇ ਤੱਕ ਕੋਈ ਕਾਰਵਾਈ ਨਹੀਂ ਹੋਈ?
ਅਜੇ ਕਾਰਵਾਈ ਕੋਈ ਅੱਗੇ ਨਹੀਂ।
ਮੰਗ ਕੀ ਕਰਦੇ ਪਏ ਹੋ?
ਮੰਗ ਇਨਸਾਫ ਹੀ ਮੰਗਦੇ ਪਏ ਹਾਂ, ਹੋਰ ਭਾਜੀ ਸਾਨੂੰ ਕੀ ਚਾਹੀਦਾ।
ਜੀ ਬਾਬਾ ਜੀ, ਕੀ ਨਾਮ ਜੀ?
ਹਾਂਜੀ।
ਕੀ ਨਾਮ ਤੁਹਾਡਾ?
ਗੁਰਭੇਜ ਸਿੰਘ ਨੰਬਰਦਾਰ, ਢਿੰਗ ਨੰਗਲ ਦੇ।
ਕਿੱਥੋਂ ਦੇ ਰਹਿਣ ਵਾਲੇ ਹੋ? ਇਹ ਜੋ ਮਾਮਲਾ ਹੈ, ਕੀ ਮਾਮਲਾ ਹੈ, ਤੁਹਾਡੇ ਕੀ ਲੱਗਦੇ ਸੀ?
ਕੋਈ ਮਾਮਲਾ ਨਹੀਂ ਜੀ। ਕੁੜੀਆਂ ਦੀ ਸਕੂਟਰੀ ਤੋਂ ਰੋਕਿਆ ਇਹਨੂੰ ਤੇ ਇਹਨਾਂ ਨੂੰ ਮਾਰਤਾ।
ਕੀ ਲੱਗਦਾ ਸੀ ਜਿਨ੍ਹਾਂ ਦੇ ਬਹੁਤ?
ਮੇਰਾ ਭਰਾ ਲੱਗਦਾ ਜੀ।
ਜਿਹੜੀਆਂ ਕੁੜੀਆਂ ਸੀ ਉਹ ਕਿੱਥੋਂ ਦੀਆਂ ਰਹਿਣ ਵਾਲੀਆਂ ਸੀ?
ਉਹ ਕੁੜੀਆਂ ਜਿਹੜੀਆਂ ਕੁੜੀਆਂ ਲਾਗੇ ਪਿੰਡ ਆ ਭੈਣੀ ਲਿੱਦੜ।
ਹਾਂਜੀ। ਜਿਨ੍ਹਾਂ ਮਾਰੇ ਉਹ ਕਿੱਥੋਂ ਦੇ ਰਹਿਣ ਵਾਲੇ ਸੀ?
ਉਹ ਢਿੰਗ ਨੰਗਲ ਦੇ ਰਹਿਣ ਵਾਲੇ।
ਉਹਨਾਂ ਦਾ ਨਾਮ ਕੀ ਕੀ ਹੈ?
ਉਹਨਾਂ ਦਾ ਨਾਂ ਇੱਕ ਨਾਂ ਹਰਜਿੰਦਰ ਸਿੰਘ ਆ ਪਿਓ ਦਾ ਨਾਂ, ਅਤੇ ਮੁੰਡੇ ਨਾਂ ਜਸਮੀਤ ਆ।
ਕੋਈ ਪੁਰਾਣੀ ਰੰਜਿਸ਼ ਤਾਂ ਨਹੀਂ ਸੀ?
ਹਾਂਜੀ।
ਕੋਈ ਪੁਰਾਣੀ ਰੰਜਿਸ਼ ਹੋਵੇ?
ਕੋਈ ਝਗੜਾ ਨਹੀਂ ਹੋਰ।
ਕੋਈ ਤੁਹਾਡੇ ਬੇਟੇ ਦਾ ਕੋਈ ਪੁਰਾਣਾ ਝਗੜਾ ਜਾਂ ਕੁਛ ਹੋਵੇ, ਭਰਾ ਦਾ?
ਨਾ ਨਾ, ਕੋਈ ਨਹੀਂ, ਕੋਈ ਨਹੀਂ।
ਕੀ ਪੁਲਿਸ ਕਾਰਵਾਈ ਕੀ ਕਰਦੀ ਪਈ ਹੈ?
ਪੁਲਿਸ ਨੇ ਪਰਚਾ ਦਰਜ ਕੀਤਾ ਵਾ ਅਤੇ ਅਜੇ ਫੜਿਆ ਨਹੀਂ ਕੋਈ ਗਿਆ ਬੰਦਾ।
ਦੋਨੋਂ ਸੋਚਿਆ ਜਾਵੇ ਤਾਂ ਫਰਾਰ ਹੀ।
ਹਾਂ, ਪੁਲਿਸ ਫਰਾਰ ਹੈ ਅਜੇ।
ਮੰਗ ਕੀ ਕਰਦੇ ਹੋ ਹੁਣ ਇਸ ਟਾਈਮ?
ਮੰਗ ਕਰਨੇ ਵੀ ਇਨਸਾਫ ਹੋਣਾ ਚਾਹੀਦਾ, ਇਹਨਾਂ ਨੇ ਬਹੁਤ ਧੱਕਾ ਕੀਤਾ ਵਾ ਅਤੇ ਪਰਚਾ ਇਹਨਾਂ 'ਤੇ ਹੋਣਾ ਚਾਹੀਦਾ।
ਅੰਮ੍ਰਿਤਸਰ ਤੋਂ ਵਿਕਾਸ ਸਿੰਘ ਦੀ ਰਿਪੋਰਟ, S M Z news.
विश्व प्रसिद्ध नंबर वन, सत्ताईस वर्षों का विशाल अनुभव, मुटकरनी वशीकरण स्पेशलिस्ट मोइन जी सम्राट। हम कहते नहीं, करके दिखाते हैं। हस्तरेखा, जन्म पत्री, फोटो दिखाकर शत प्रतिशत समाधान गारंटी लिखकर। शादी में रुकावट, विदेश यात्रा, वीजा में देरी, लव मैरिज, प्रेमी प्रेमिका, प्यार में धोखा, व्यापार में घाटा, लक्ष्मी बंधन, सौतन दुश्मन से छुटकारा, तलाक। यदि आपका प्रेमी, पति, बेटा किसी के वश में है तो एक बार अवश्य मिले। प्रेमी प्रेमिका, पति पत्नी मन चाह वशीकरण कराएं। भटको चाहे जिधर, काम होगा इधर। मोहन जी सम्राट, mobile number double nine one five eight double four one double four, nine eight one five eight double four one double four, फवारा चौक, लुधियाना। फोन करते ही जिंदगी सवारे।